ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਕਤ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਸਮੇਂ ਨੇ ਕਰਵਟ ਲਈ। ਜਦ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀ ਦੇ ਨਜ਼ਾਰੇ ਦੇਖੇ, ਜੋ ਗੰਦਗੀ ਦੀ ਚਰਮ ਸੀਮਾ ਤੱਕ ਪਹੁੰਚ ਚੁੱਕੇ ਸੀ, ਤਾਂ ਉਹਨਾਂ ਨੇ ਮਨ ਵਿੱਚ ਫੈਸਲਾ ਕੀਤਾ ਕਿ ਉਹ ਆਪਣੇ ਸਿੱਖਾਂ ਨੂੰ ਹਰਗਿਜ਼ ਹੋਲੀ ਦਾ ਇਹ ਰੰਗ ਨਹੀਂ ਲੱਗਣ ਦੇਣਗੇ। ਉਹਨਾਂ ਦੇ ਸਿੱਖ ਕਿਸੇ ਧੀ ਭੈਣ ਦੀ ਇੱਜ਼ਤ ਨੂੰ ਲੁੱਟਿਆ ਨਹੀਂ ਕਰਨਗੇ, ਬਲਕਿ ਇਸ ਦੀ ਰੱਖਿਆ ਕਰਨਗੇ। ਉਹ ਗਰੀਬ, ਕਮਜ਼ੋਰ ਤੇ ਬੇਸਹਾਰਾ ਲੋਕਾਂ ਦਾ ਸਹਾਰਾ ਬਣਨਗੇ ਤੇ ਉਹਨਾਂ ਦੇ ਹੱਕਾਂ ਦੀ ਰਾਖੀ ਕਰਨਗੇ। ਉਹਨਾਂ ਨੇ ਇਸ ਕੰਮ ਲਈ ਜਨਤਾ ਦੇ ਮਨੋਬਲ ਨੂੰ ਉੱਚਾ ਕਰਨ ਦੇ ਨਾਲ-ਨਾਲ ਉਹਨਾਂ ਨੂੰ ਸਰੀਰਕ ਤੌਰ ਤੇ ਬਲਵਾਨ ਕਰਨ ਦੇ ਨਵੇਂ ਸਾਧਨ ਬਖਸ਼ੇ। ਹੋਲੀ ਦਾ ਤਿਉਹਾਰ, ਜਿਸ ਵਿੱਚ ਗੁਰੂ ਸ਼ਰਨ, ਸੰਗਤ, ਸੇਵਾ ਤੇ ਜਸ ਤਾਂ ਪਹਿਲਾਂ ਤੋਂ ਹੀ ਸੀ, ਗੁਰੂ ਸਾਹਿਬ ਨੇ ਰਾਜ ਸ਼ਕਤੀ ਦਾ ਰੰਗ ਵੀ ਭਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੀ ਨੂੰ ਹੋਲੇ ਮਹੱਲੇ ਦਾ ਨਾਂ ਦੇ ਕੇ ਖਾਲਸੇ ਨੂੰ ਚੜ੍ਹਦੀ ਕਲਾ ਬਖਸ਼ ਦਿੱਤੀ। ਤਿਉਹਾਰ ਮਨਾਉਣ ਦੇ ਰੰਗ ਢੰਗ ਬਦਲ ਦਿੱਤੇ, ਜੋ ਸਿੱਖ ਕੌਮ ਲਈ ਗੁਰੂ ਸਾਹਿਬ ਦੀ ਅਣਮੁੱਲੀ ਤੇ ਅਦੁੱਤੀ ਦੇਣ ਹੈ। ਸਾਧ ਸੰਗਤ ਜੀ, ਹੋਲਾ ਮਹੱਲਾ ਸ਼ਬਦ ਅਰਬੀ ਭਾਸ਼ਾ ਵਿੱਚੋਂ ਲਿਆ ਗਿਆ ਹੈ। ਹੋਲਾ ਦਾ ਮਤਲਬ ਹੈ ਹੱਲਾ ਬੋਲਣਾ ਤੇ ਮਹੱਲਾ ਮਤਲਬ ਹਮਲੇ ਦਾ ਸਥਾਨ, ਜਿਹੜਾ ਜਿੱਤਣਾ ਜਾਂ ਜਿੱਤਿਆ ਹੋਵੇ। ਖਾਲਸਾ ਹੋਲੀ ਨਹੀਂ, ਹੋਲਾ ਖੇਡਦਾ ਹੈ, ਮਹੱਲਾ ਕੱਢਦਾ ਹੈ। ਹੋਲੀ ਅਤੇ ਹੋਲਾ ਮਹੱਲਾ ਮਨਾਉਣ ਦੇ ਢੰਗ ਵਿੱਚ ਕਾਫੀ ਫਰਕ ਹੈ। ਹੋਲੀ ਜਿੱਥੇ ਰੰਗਾਂ ਨਾਲ ਖੇਡੀ ਜਾਂਦੀ ਹੈ, ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਅਤੇ ਸ਼ਸਤਰ ਵਿੱਦਿਆ ਦੇ ਜੌਹਰ ਵਿਖਾ ਕੇ ਮਨਾਇਆ ਜਾਂਦਾ ਹੈ।
ਇਹ ਸਿਰਫ ਖਿਡਾਰੀਆਂ ਦੀ ਖੇਡ ਨਹੀਂ, ਬਲਕਿ ਇਹਨਾਂ ਖੇਡਾਂ ਨੇ ਉਹ ਯੋਧੇ ਪੈਦਾ ਕੀਤੇ ਆ ਜਿਨ੍ਹਾਂ ਨੇ ਸ਼ਾਹਾਂ ਤੇ ਬਾਦਸ਼ਾਹਾਂ ਦੇ ਤਖਤ ਹਿਲਾ ਕੇ ਰੱਖ ਦਿੱਤੇ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਮਾਂ ਜੰਗਾਂ ਯੁੱਧਾਂ ਦਾ ਸਮਾਂ ਰਿਹਾ ਹੈ। ਭੰਗਾਣੀ ਦੇ ਯੁੱਧ ਤੋਂ ਬਾਅਦ ਇਹ ਤਾਂ ਉਹ ਸਮਝ ਹੀ ਚੁੱਕੇ ਸਨ ਕਿ ਇਹ ਕੋਈ ਆਖਰੀ ਜੰਗ ਨਹੀਂ ਹੈ, ਬਲਕਿ ਜੰਗਾਂ ਦੀ ਸ਼ੁਰੂਆਤ ਹੈ। ਇਸ ਮਕਸਦ ਲਈ ਉਹਨਾਂ ਨੇ ਫੌਜ ਰੱਖੀ, ਫੌਜ ਦੀ ਸੁਰੱਖਿਆ ਲਈ ਕਿਲੇ ਬਣਾਏ, ਜੰਗੀ ਤਿਆਰੀਆਂ ਸ਼ੁਰੂ ਕੀਤੀਆਂ। ਖਾਲਸੇ ਨੂੰ ਤਨੋਂ ਮਨੋਂ ਬਲਵਾਨ ਤੇ ਮਜ਼ਬੂਤ ਕਰਕੇ ਅਣਖ ਨਾਲ ਜੀਣਾ ਤੇ ਆਪਣੇ ਹੱਕ ਤੇ ਸੱਚ ਦੀ ਰਾਖੀ ਕਰਨ ਲਈ ਜਾਗਰੂਕ ਕੀਤਾ। ਸ਼ਸਤਰਾਂ ਦੀ ਵਰਤੋਂ ਕਰਨੀ ਸਿਖਾਈ ਤੇ ਸ਼ਸਤਰਾਂ ਨੂੰ ਆਪਣਾ ਗੁਰੂ ਤੇ ਪੀਰ ਮੰਨਿਆ। ਆਸ ਕਿਰਪਾਨ ਖੰਡੋ ਖੜਕ ਤੁਪਕ ਤਬਰ ਅਰ ਤੀਰ, ਸੈਫ ਸਿਰੋਹੀ ਸਹਿਥੀ ਯਾਹੇ ਹਮਾਰੇ ਪੀਰ। ਆਪ ਜੀ ਤੇਗ ਦੀ ਜੈ ਜੈਕਾਰ ਕਰਦੇ ਹੋਏ ਅਤੇ ਇਸ ਨੂੰ ਦੁਸ਼ਟਾਂ ਦੇ ਦਲਾਂ ਦਾ ਨਾਸ਼ ਕਰਨ ਵਾਲੀ ਅਤੇ ਨੇਕ ਪੁਰਸ਼ਾਂ ਤੇ ਸ੍ਰਿਸ਼ਟੀ ਨੂੰ ਉਭਾਰਨ ਵਾਲੀ ਦਰਸਾਉਂਦੇ ਨੇ। ਖਖੰਡ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਬਰਬੰਡੰ ਭੁਜਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸ਼ਰਣੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ ਮਮ ਪ੍ਰਤਿਪਾਰਣ ਜੈ ਤੇਗੰ ਜੈ ਤੇਗੰ ਜੈ ਤੇਗੰ ਜੈ ਤੇਗੰ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਹੋਲੇ ਮਹੱਲੇ ਦਾ ਤਿਉਹਾਰ ਦੁਨੀਆ ਭਰ ਦੇ ਸਿੱਖਾਂ ਦੁਆਰਾ ਹੋਲੀ ਤੋਂ ਇੱਕ ਦਿਨ ਬਾਅਦ ਚੇਤ ਦੇ ਮਹੀਨੇ ਵਿੱਚ ਸਿੱਖੀ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ, ਜਿਸ ਦਾ ਆਰੰਭ ਖਾਲਸਾ ਪੰਥ ਦੀ ਸਿਰਜਣਾ ਤੋਂ ਤੁਰੰਤ ਬਾਅਦ ਸੰਨ 1700 ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ੁਰੂ ਕੀਤਾ, ਤਾਂ ਕਿ ਖੁਦ ਮੁਖਤਿਆਰ ਖਾਲਸਾ ਆਪਣੀ ਵਿਲੱਖਣ ਹੋਂਦ ਤੇ ਹਸਤੀ ਅਨੁਸਾਰ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਦਿਨ ਤਿਉਹਾਰ ਨੂੰ ਵਿਲੱਖਣ ਤੇ ਨਿਆਰੇ ਢੰਗ ਨਾਲ ਮਨਾ ਕੇ ਆਪਣੀ ਸੁਤੰਤਰ ਹੋਂਦ ਦਾ ਪ੍ਰਗਟਾਵਾ ਕਰ ਸਕੇ। ਨਿਰਬਲ, ਨਿਤਾਣੀ, ਸਤਹੀਣ ਤੇ ਗੁਲਾਮ ਮਾਨਸਿਕਤਾ ਦੇ ਆਦੀ ਹੋ ਚੁੱਕੇ ਲੋਕਾਂ ਵਿੱਚ ਜਬਰ ਜ਼ੁਲਮ ਦੇ ਖਿਲਾਫ ਲੜਨ ਮਰਨ ਦੀ ਸ਼ਕਤੀ ਭਰਨ ਲਈ ਗੁਰੂ ਸਾਹਿਬ ਆਪਣੇ ਸਿੰਘਾਂ ਨੂੰ ਇਸ ਦਿਨ ਲਈ ਪੂਰਾ ਸਾਲ ਮੁਕਾਬਲਾ ਕਰਨ ਦੇ ਢੰਗ ਤਰੀਕੇ ਸਿਖਾਉਂਦੇ, ਸ਼ਸਤਰਾਂ ਦਾ ਅਭਿਆਸ ਕਰਾਉਂਦੇ, ਸਾਲ ਪਿੱਛੋਂ ਹੋਲੇ ਵਾਲੇ ਦਿਨ ਖੇਡਾਂ ਦੇ ਰੂਪ ਵਿੱਚ ਆਪਸੀ ਮੁਕਾਬਲੇ ਕਰਵਾਉਂਦੇ।
ਤੇ ਇਨਾਮ ਵੰਡਦੇ। ਹਰ ਕੋਈ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦਾ, ਜਿੱਤਣ ਲਈ ਤੇ ਗੁਰੂ ਸਾਹਿਬ ਦੀ ਕਸੌਟੀ ਤੇ ਪੂਰਾ ਪੂਰਾ ਉਤਰਨ ਲਈ ਪੂਰੀ ਪੂਰੀ ਇਮਾਨਦਾਰੀ ਨਾਲ ਜੀ ਤੋੜ ਮਿਹਨਤ ਕਰਦਾ। ਗੁਰੂ ਪਿਆਰਿਓ, ਹੋਲਾ ਮਹੱਲਾ ਹੋਲੀ ਤੋਂ ਅਗਲੇ ਦਿਨ ਕਿਲ੍ਹਾ ਹੋਲਗੜ੍ਹ ਤੋਂ ਪੰਜ ਪਿਆਰਿਆਂ ਦੀ ਅਰਦਾਸ ਤੋਂ ਬਾਅਦ ਸ਼ੁਰੂ ਹੁੰਦਾ। ਨਗਾਰਿਆਂ ਦੀ ਗੂੰਜ ਵਿੱਚ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ। ਨਿਸ਼ਾਨ ਸਾਹਿਬ ਲੈ ਕੇ ਕਿਲ੍ਹਾ ਹੋਲਗੜ੍ਹ ਤੋਂ ਮਹੱਲਾ ਕੱਢਦੇ। ਨਿਹੰਗ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਨਗਾਰੇ ਵਜਾਉਂਦੇ, ਜੈਕਾਰੇ ਗਜਾਉਂਦੇ, ਇੱਕ ਅਨੋਖੇ ਉਤਸ਼ਾਹ ਨਾਲ ਘੋੜਿਆਂ ਨੂੰ ਦੌੜਾਉਂਦੇ। ਕਿਲ੍ਹਾ ਹੋਲਗੜ੍ਹ ਤੋਂ ਚਰਨ ਗੰਗਾ ਦੇ ਰੇਤਲੇ ਮੈਦਾਨ ਵਿੱਚ ਪੁੱਜਦੇ, ਜਿੱਥੇ ਨੇਜ਼ਾਬਾਜ਼ੀ, ਗੱਤਕਾ ਆਦਿ ਅਨੇਕਾਂ ਕਰਤੱਵ ਵਿਖਾਉਣ ਤੋਂ ਬਾਅਦ ਜਲੂਸ ਦੀ ਸ਼ਕਲ ਵਿੱਚ ਇਹ ਮਹੱਲਾ ਕਿਲ੍ਹਾ ਸ਼੍ਰੀ ਕੇਸਗੜ੍ਹ ਪੁੱਜਦਾ। ਜਲੂਸ ਵਿੱਚ ਝੂਲਦੇ ਨਿਸ਼ਾਨ ਸਾਹਿਬ, ਘੋੜੇ, ਸ਼ਸਤਰ ਤੇ ਚੜ੍ਹਦੀ ਕਲਾ ਦੇ ਬੋਲ ਬਹਾਦਰਾਂ ਵਿੱਚ ਬਹਾਦਰੀ ਦੀ ਰੂਹ ਭਰ ਦਿੰਦੇ, ਜੋਸ਼ ਭਰ ਦਿੰਦੇ। ਗੁਰੂ ਸਾਹਿਬ ਆਪ ਇਸ ਦੇ ਵਿੱਚ ਹਿੱਸਾ ਲੈਂਦੇ ਤੇ ਸੰਗਤਾਂ ਤੇ ਅਤਰ ਗੁਲਾਲ ਛਿੜਕਦੇ। ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਵਿਖੇ ਲੱਗਣ ਵਾਲੇ ਇਸ ਮੇਲੇ ਵਿੱਚ ਦੂਰ ਦੂਰ ਤੋਂ ਸੰਗਤਾਂ ਵੀਰਾਂ ਘੱਤ ਕੇ ਆਉਂਦੀਆਂ, ਕਥਾ ਕੀਰਤਨ ਹੁੰਦੇ, ਜਿਸ ਤੋਂ ਬਾਅਦ ਸ਼ਸਤਰਾਂ ਦੇ ਕਰਤੱਵ ਵਿਖਾਏ ਜਾਂਦੇ, ਜਿਸ ਵਿੱਚ ਘੋੜ ਸਵਾਰੀ, ਨੇਜ਼ਾਬਾਜ਼ੀ, ਤੀਰ ਅੰਦਾਜ਼ੀ, ਚਾਂਦ ਮਾਰੀ ਆਦਿ ਖੇਡਾਂ ਤੇ ਫੌਜੀ ਕਵਾਇਤਾਂ ਦੇਖਣ ਯੋਗ ਹੁੰਦੀਆਂ। ਆਪਣੇ ਜਥਿਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਗੁਰੂ ਸਾਹਿਬ ਆਪ ਇਹਨਾਂ ਖੇਡਾਂ ਦੀ ਨਿਗਰਾਨੀ ਕਰਦੇ, ਜਿਸ ਵਿੱਚ ਇੱਕ ਜਥਾ ਬਣਾਉਟੀ ਤੌਰ ਤੇ ਹਮਲਾ ਕਰਦਾ ਤੇ ਦੂਸਰਾ ਉਸ ਦਾ ਮੁਕਾਬਲਾ ਕਰਦਾ। ਇਸ ਵਿੱਚ ਗੁਰੂ ਸਾਹਿਬ ਅਸਲੀ ਲੜਾਈ ਦੇ ਦਾਅ ਪੇਚ, ਦੁਸ਼ਮਣਾਂ ਦੀਆਂ ਕੀ ਕੀ ਚਾਲਾਂ ਤੇ ਹਰਕਤਾਂ ਹੋ ਸਕਦੀਆਂ ਹਨ, ਆਪਣੇ ਬਚਾਓ ਲਈ ਕੀ ਕੀ ਕੀਤਾ ਜਾ ਸਕਦਾ ਹੈ, ਇਸ ਬਾਰੇ ਖਾਲਸਾ ਪੰਥ ਨੂੰ ਜਾਣੂ ਕਰਵਾਉਂਦੇ। ਜਿੱਤਣ ਤੇ ਹਾਰਨ ਵਾਲੇ ਨੂੰ ਪਹਿਲੇ ਤੇ ਦੂਸਰੇ ਦਰਜੇ ਦੇ ਇਨਾਮ ਵੰਡੇ ਜਾਂਦੇ। ਜਿੱਤਣ ਵਾਲੇ ਨੂੰ ਪਹਿਲਾ ਤੇ ਹਾਰਨ ਵਾਲੇ ਨੂੰ ਦੂਸਰਾ ਇਨਾਮ। ਹਾਰਨ ਵਾਲੇ ਨੂੰ ਇਨਾਮ ਦੇ ਨਾਲ ਨਾਲ ਨਸੀਹਤਾਂ ਵੀ ਦਿੰਦੇ ਕਿ ਉਹਨਾਂ ਨੇ ਕਿੱਥੇ ਤੇ ਕੀ ਕੀ ਗਲਤੀ ਕੀਤੀ ਹੈ।
ਅਤੇ ਅਗਲੇ ਸਾਲ ਖੇਡਣ ਲਈ ਹੱਲਾਸ਼ੇਰੀ ਵੀ ਦਿੰਦੇ। ਫੇਰ ਦੀਵਾਨ ਸਜਦੇ, ਕਥਾ ਕੀਰਤਨ ਹੁੰਦਾ, ਬੀਰ ਰਸ ਦੀਆਂ ਵਾਰਾਂ ਗਾਈਆਂ ਜਾਂਦੀਆਂ ਤੇ ਗੁਰੂ ਦੇ ਲੰਗਰ ਅਤੁੱਟ ਵਰਤਦੇ। ਇਸ ਦੀਵਾਨ ਵਿੱਚ ਸੰਗਤਾਂ ਨੂੰ ਪ੍ਰਭੂ ਰੰਗ ਵਿੱਚ ਰੰਗਿਆ ਵੇਖ ਕੇ ਭਾਈ ਨੰਦ ਲਾਲ ਜੀ ਨੇ ਸੰਗਤਾਂ ਦਾ ਨਜ਼ਾਰਾ ਇੰਜ ਬਿਆਨ ਕੀਤਾ ਹੈ। ਕੁਲੋਂ ਹੋਈ ਬਾਬਾਗੇ ਦਰਬ ਕੁਰਦ, ਜਹੇ ਪਿਚਕਾਰੀਏ ਪਰ ਜਾਫਰਾਣੀ, ਕੇ ਰਾ ਬੇਰੰਗ ਰਾ ਖੁਸ਼ ਰੰਗੇ ਬੇਕਰਦਾ। ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦਾ ਸਬੂਤ ਵੇਖੋ। ਹੋਲਾ ਮਹੱਲਾ ਮਨਾਉਣ ਤੋਂ 2 ਕੁ ਸਾਲ ਪਹਿਲਾਂ ਔਰੰਗਜ਼ੇਬ ਬਾਦਸ਼ਾਹ ਦੇ ਜਾਰੀ ਕੀਤੇ ਫਰਮਾਨ ਅਨੁਸਾਰ ਹਿੰਦੁਸਤਾਨੀਆਂ ਨੂੰ ਸ਼ਸਤਰ ਧਾਰਨ ਕਰਨ ਦੀ, ਘੋੜਸਵਾਰੀ ਕਰਨ ਦੀ, ਦਸਤਾਰ ਸਜਾਉਣ ਦੀ ਤੇ ਨਿਸ਼ਾਨ ਤੇ ਫੌਜਾਂ ਰੱਖਣ ਦੀ, ਨਗਾਰੇ ਵਜਾਉਣ ਆਦਿ ਦੀ ਮਨਾਹੀ ਸੀ ਤੇ ਹੁਕਮ ਅਦੂਲੀ ਹਕੂਮਤ ਖਿਲਾਫ ਬਗਾਵਤ ਮੰਨੀ ਜਾਂਦੀ ਸੀ, ਜਿਸ ਦੀ ਸਜ਼ਾ ਮੌਤ ਸੀ। ਉਸ ਵਕਤ ਇਹ ਬਗਾਵਤ ਗੁਰੂ ਸਾਹਿਬ ਨੇ ਪਰਜਾ ਦੇ ਹੱਕ ਤੇ ਸੱਚ ਦੀ ਰਾਖੀ ਕਰਨ ਲਈ ਕੀਤੀ। ਲੋਕਾਂ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਬਲਵਾਨ ਬਣਾਉਣ ਲਈ ਹਰ ਸੰਭਵ ਯਤਨ ਕੀਤਾ, ਪ੍ਰਚਲਿਤ ਤਿਉਹਾਰਾਂ ਨੂੰ ਆਪਣੇ ਤਰੀਕੇ ਨਾਲ ਮਨਾਉਣਾ ਇਸੇ ਲੜੀ ਦੀ ਇੱਕ ਕੜੀ ਬਣ ਚੁੱਕੀ ਸੀ। ਤੇਗਾਂ, ਤਲਵਾਰਾਂ, ਨਿਸ਼ਾਨ ਸਾਹਿਬ, ਨਗਾਰੇ ਤੇ ਘੋੜਿਆਂ ਦੇ ਨਜ਼ਾਰੇ ਖਾਲਸੇ ਦੇ ਤਿਉਹਾਰ ਬਣ ਗਏ। ਹਕੂਮਤ ਦੀਆਂ ਨਜ਼ਰਾਂ ਵਿੱਚ ਸੰਗੀਨ ਜੁਰਮ ਸਮਝੀਆਂ ਜਾਂਦੀਆਂ ਜੰਗੀ ਮਸ਼ਕਾਂ ਖਾਲਸੇ ਦੀਆਂ ਰਵਾਇਤੀ ਖੇਡਾਂ ਬਣ ਗਈਆਂ। ਗੁਲਾਮੀ ਦੀ ਬੂ ਲੋਕਾਂ ਦਾ ਦਮ ਘੁੱਟਣ ਲੱਗੀ ਤਾਂ ਲੋਕ ਜ਼ਬਰ ਜ਼ੁਲਮ ਦੇ ਖਿਲਾਫ ਮੈਦਾਨੇ ਜੰਗ ਵਿੱਚ ਨਿੱਤਰਨ ਲੱਗੇ। ਦਸਮ ਪਾਤਸ਼ਾਹ ਨੇ ਇਸ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਵਿੱਚ ਚੜ੍ਹਦੀ ਕਲਾ ਦਾ ਅਹਿਸਾਸ ਜਗਾ ਕੇ ਜ਼ਬਰ ਜ਼ੁਲਮ ਤੇ ਅਨਿਆਂ ਦੇ ਖਿਲਾਫ ਜੂਝਣ ਦੇ ਸਮਰੱਥ ਬਣਾਇਆ ਤੇ ਦੱਬੇ ਕੁਚਲੇ ਸਾਥਹੀਣ ਲੋਕਾਂ ਵਿੱਚ ਨਵੀਂ ਰੂਹ ਭਰ ਕੇ, ਨਵਾਂ ਜੋਸ਼ ਭਰ ਕੇ ਅਣਖ ਨਾਲ ਜੀਣਾ ਸਿਖਾਇਆ। ਬਾਣ ਚਲੇ ਤੈਸੀ ਕੁੰਕਮ ਮਨੋ ਮੋਨ ਗੁਲਾਲ ਕੀ ਸਾਗ ਪ੍ਰਹਾਰੀ, ਢਾਲ ਮਨੋ ਡਫ ਮਾਲ ਬਣੀ ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ, ਸੌਣ ਭਰੇ ਪਟ ਬੀਰਨ ਕੇ ਉਪਮਾ ਜਨ ਘੋਰ ਕੈ ਕੇਸਰ ਡਾਰੀ, ਖੋਲਤ ਫਾਗ ਕੀ ਬੀਠ ਲਰੇ ਲਵਲਾਸੀ ਲਿਏ ਕਰ ਵਾਰ ਕਟਾਰੀ। ਗੁਰੂ ਪਿਆਰਿਓ, ਗੁਰੂ ਸਾਹਿਬ ਦੀ ਇਸ ਜੰਗੀ ਮਾਨਸਿਕਤਾ ਨਾਲ ਵੀ ਇੱਕ ਵਾਰਤਾ ਜੁੜੀ ਹੋਈ ਹੈ।
ਗੁਰੂ ਸਾਹਿਬ ਦਰਬਾਰ ਵਿੱਚ ਬੈਠੇ ਸਨ। ਇੱਕ ਕਵੀ ਆਇਆ ਤੇ ਕਹਿਣ ਲੱਗਾ, ਗੁਰੂ ਜੀ, ਸੁਣਿਆ ਹੈ ਤੁਸੀਂ ਕਵੀਆਂ ਦਾ ਮਾਣ ਸਤਿਕਾਰ ਬਹੁਤ ਕਰਦੇ ਹੋ ਤੇ ਵੱਡੇ ਵੱਡੇ ਇਨਾਮ ਵੀ ਦਿੰਦੇ ਹੋ। ਮੈਂ ਵੀ ਇੱਕ ਕਵੀ ਹਾਂ, ਮੈਨੂੰ ਵੀ ਤੁਸੀਂ ਇੱਕ ਮੌਕਾ ਦਿਓ, ਕਵਿਤਾ ਸੁਣਾਉਣ ਦਾ ਇੱਕ ਮੌਕਾ ਦਿਓ। ਗੁਰੂ ਸਾਹਿਬ ਨੇ ਪੁੱਛਿਆ, ਤੂੰ ਕਰਦਾ ਕੀ ਹੈ? ਕਵੀ ਕਹਿੰਦਾ, ਜੀ ਮੈਂ ਰਾਜੇ ਮਹਾਰਾਜਿਆਂ ਦੇ ਦਰਬਾਰ ਵਿੱਚ ਜਾਂਦਾ ਹਾਂ, ਉਹਨਾਂ ਦੀ ਕੁਰਸੀ ਨਾਮੇ ਸੁਣਾਉਂਦਾ ਹਾਂ, ਉਹਨਾਂ ਦੇ ਬਾਪ ਦਾਦਿਆਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਦਿੰਦਾ ਹਾਂ। ਮੈਂ ਸ਼ਬਦਾਂ ਦਾ ਇਤਨਾ ਮਾਹਰ ਹਾਂ ਕਿ ਹਰ ਜਗ੍ਹਾ ਕਮਾਲ ਹੀ ਕਮਾਲ ਕਰ ਦਿੰਦਾ ਹਾਂ। ਤਾਂ ਸਾਧ ਸੰਗਤ ਜੀ, ਉਸ ਵੇਲੇ ਰਾਜੇ ਮਹਾਰਾਜੇ ਆਪਣੀ ਐਸ਼ ਇਸ਼ਰਤ ਲਈ ਪਰਜਾ ਤੇ ਕਿਤਨੇ ਜ਼ੁਲਮ ਕਰ ਰਹੇ ਸੀ, ਸਭ ਜਾਣਦੇ ਸੀ। ਗੁਰੂ ਸਾਹਿਬ ਨੇ ਕਿਹਾ, ਇਹੋ ਜਿਹੇ ਕਵੀ ਦੀ ਸਾਨੂੰ ਲੋੜ ਹੀ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਇਹੋ ਜਿਹੇ ਕਵੀ ਦੀ ਸਾਨੂੰ ਲੋੜ ਹੀ ਨਹੀਂ, ਕਵਿਤਾ ਸਾਡਾ ਮਨੋਰੰਜਨ ਨਹੀਂ, ਥਾਲ ਦੇ ਵਿੱਚ ਕੀ ਪਰੋਸਿਆ ਹੈ ਅਸੀਂ ਇਹ ਵੇਖਣਾ ਹੈ। ਕਵੀ ਕਹਿੰਦਾ, ਫਿਰ ਤੁਸੀਂ ਦੱਸੋ ਮੈਂ ਕਿੱਦਾਂ ਦੀ ਕਵਿਤਾ ਪੜ੍ਹਾਂ? ਤਾਂ ਗੁਰੂ ਸਾਹਿਬ ਨੇ ਮੁਗਲਾਂ ਦੇ ਜ਼ੁਲਮਾਂ ਦੀ ਦਾਸਤਾਨ ਸੁਣਾ ਦਿੱਤੀ। ਕਵੀ ਡਰ ਗਿਆ। ਕਵੀ ਡਰ ਗਿਆ ਤੇ ਕਹਿਣ ਲੱਗਾ, ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਭੀ ਨਾ ਪਕੜੀ, ਚਿੜੀ ਉਡੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਕਹਿੰਦਾ ਮਹਾਰਾਜ, ਚਿੜੀ ਉੱਡ ਪਏ ਤਾਂ ਸਾਡੀ ਜਾਨ ਨਿਕਲ ਜਾਂਦੀ ਆ, ਅਸੀਂ ਨਹੀਂ ਮੁਗਲਾਂ ਨਾਲ ਲੜ ਸਕਦੇ। ਗੁਰੂ ਸਾਹਿਬ ਨੇ ਕਿਹਾ, ਚੱਲ ਫਿਰ ਤੂੰ ਸਾਡੇ ਵਿੱਚ ਸ਼ਾਮਲ ਹੋ ਜਾ, ਤੈਨੂੰ ਸਭ ਕੁਝ ਸਿਖਾ ਦਿਆਂਗੇ। ਸਾਧ ਸੰਗਤ ਜੀ, ਇੱਕ ਸਾਲ ਉਹ ਗੁਰੂ ਸਾਹਿਬ ਦੀ ਸਿਖਲਾਈ ਹੇਠ ਰਿਹਾ। ਫਿਰ ਇੱਕ ਦਿਨ ਗੁਰੂ ਸਾਹਿਬ ਨੇ ਕਿਹਾ ਵੀ ਚੱਲ ਤੂੰ ਹੁਣ ਕਵਿਤਾ ਸੁਣਾ ਜਿਹੜੀ ਆਉਣ ਵਕਤ ਸੁਣਾਈ ਸੀ, ਜਿਹੜੀ ਆਉਣ ਵਕਤ ਤੂੰ ਕਹਿੰਦਾ ਸੀ ਮੈਂ ਕਵਿਤਾ ਸੁਣਾਉਣੀ ਆ, ਉਹ ਕਵਿਤਾ ਸੁਣਾ।
ਕਵੀ ਨੇ ਫਿਰ ਹੱਸਦਿਆਂ ਕਿਹਾ ਕਿ ਮਹਾਰਾਜ, ਉਹ ਤਾਂ ਸਭ ਮੈਂ ਭੁੱਲ ਗਿਆ ਹਾਂ, ਅੱਜ ਇੱਕ ਹੋਰ ਕਵਿਤਾ ਸੁਣਾਉਂਦਾ ਹਾਂ। ਇਹ ਕਹਿ ਕੇ ਉਸ ਨੇ ਮਿਆਨ ਵਿੱਚੋਂ 3 ਫੁੱਟੀ ਕਿਰਪਾਨ ਕੱਢੀ ਤੇ ਗਰਜ ਕੇ ਬੋਲਿਆ, रख लूंगा एक एक को शमशीर के आगे, रख दूंगा वैरी का सीना चीर के आगे। पहले दुनिया झुकती थी तकदीर के आगे, अब झुकेगी मेरी शमशीर के आगे। ਆਹਾ ਹਾ, ਕੈਸਾ ਬਦਲਾਅ ਆ ਗਿਆ। ਸਾਧ ਸੰਗਤ ਜੀ, ਇਹ ਸੀ ਬਦਲਾਵ ਗੁਰੂ ਸਾਹਿਬ ਦੀ ਸਿੱਖੀ ਤੇ ਸਿੱਖਾਂ ਵਿੱਚ ਤੇ ਹੋਲੇ ਮਹੱਲੇ ਦੇ ਤਿਉਹਾਰ ਦੀ ਬਖਸ਼ਿਸ਼ ਜੋ ਗੁਰਾਂ ਦੀ ਮਿਹਰ ਸਦਕਾ ਪੰਥ ਤੇ ਹੋਈ। ਹੋਲਾ ਮਹੱਲਾ ਜਿੱਥੇ ਸ਼ਸਤਰਾਂ ਦੀ ਮਹਾਨਤਾ ਤੇ ਖਾਲਸੇ ਦੀ ਚੜ੍ਹਦੀ ਕਲਾ ਦੀ ਯਾਦ ਦਿਵਾਉਂਦਾ ਹੈ, ਆਪਣੇ ਸੂਰਮਗਤੀ ਦੀ ਪਰੰਪਰਾ ਤੇ ਗੌਰਵਮਈ ਇਤਿਹਾਸ ਤੇ ਅਮਲ ਕਰਨਾ ਵੀ ਸਿਖਾਉਂਦਾ ਹੈ। ਆਪਣੇ ਗੁਰੂ ਸਾਹਿਬ ਦੀ ਪਿਆਰ ਭਰੀ ਛਵੀ ਸੰਗਤਾਂ ਉੱਪਰ ਗੁਲਾਲ ਛਿੜਕਦਿਆਂ ਦੇ ਵਕਤ ਦੀ ਯਾਦ ਕਰਵਾਉਂਦਾ ਹੈ। ਇਹੋ ਯਾਦਾਂ ਤੇ ਭਾਵ ਹਨ ਜੋ ਅੱਜ ਵੀ ਸਿੱਖ ਸੂਰਮੇ ਫਾਂਸੀ ਦੇ ਰੱਸਿਆਂ ਨੂੰ ਹੱਸ ਹੱਸ ਕੇ ਚੁੰਮਦੇ ਨੇ। ਜਿਤਨੇ ਆਪਾ ਵਾਰੂ ਮਰ ਜੀਵੜੇ ਮਹਾਬਲੀ ਇਸ ਨਿੱਕੀ ਜਿਹੀ ਕੌਮ ਨੇ ਬੜੇ ਥੋੜ੍ਹੇ ਜਿਹੇ ਸਮੇਂ ਵਿੱਚ ਸੰਸਾਰ ਨੂੰ ਦਿੱਤੇ ਨੇ। ਇਹ ਕੇਵਲ ਉਸ ਸਰਬੰਸਦਾਨੀ ਪੰਥ ਦੇ ਵਾਲੀ, ਹੋਲੇ ਮਹੱਲੇ ਦੇ ਸੰਚਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਹੀ ਬਖਸ਼ਿਸ਼ਾਂ ਨੇ। ਅੱਜ ਵੀ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਤਕਰੀਬਨ 316 ਸਾਲ ਬਾਅਦ ਹੋਲਾ ਮਹੱਲਾ ਉਸੇ ਭਾਵ ਤੇ ਜੋਸ਼ ਨਾਲ ਅਨੰਦਪੁਰ ਸਾਹਿਬ ਤੇ ਹਜੂਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਅੱਜ ਵੀ ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਪਾਉਂਟਾ ਸਾਹਿਬ ਗੁਰਦੁਆਰੇ ਦੇ ਬਾਹਰ ਮੇਲਾ ਲੱਗਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ 52 ਕਵੀਆਂ ਦੇ ਨਾਲ 4.5 ਸਾਲ ਰਹੇ। ਇੱਥੇ ਨਿਹੰਗ ਸਿੰਘ ਤੇ ਹੋਰ ਸੂਰਬੀਰ ਸਿੰਘ ਨਗਰ ਕੀਰਤਨ ਤੇ ਜਲੂਸ ਵਿੱਚ ਆਪਣੇ ਸ਼ਸਤਰਾਂ ਦੇ ਕਰਤੱਵ ਤੇ ਗੱਤਕੇ ਦੇ ਜੌਹਰ ਵਿਖਾਉਂਦੇ ਹਨ, ਦੀਵਾਨ ਸਜਾਉਂਦੇ ਹਨ ਤੇ ਢਾਡੀ ਵਾਰਾਂ ਗਾਉਂਦੇ ਹਨ। ਪਰ ਇਹ ਗੱਲ ਵੱਖਰੀ ਤੇ ਦੁਖਦਾਈ ਹੈ ਕਿ ਅੱਜ ਦੀ ਪੀੜ੍ਹੀ ਨੇ ਸ਼ਸਤਰ ਵਿਦਿਆ ਨੂੰ ਕੌਮੀ ਵਿਦਿਆ ਨਹੀਂ, ਸਿਰਫ ਫੌਜੀਆਂ ਦਾ ਹੀ ਕਰਤੱਵ ਮੰਨ ਲਿਆ ਹੈ।
ਅੱਜ ਇਹ ਤਿਉਹਾਰ ਬਾਹਰੀ ਦਿਖਾਵੇ ਤੇ ਕਰਮ ਕਾਂਡਾਂ ਤੱਕ ਸੀਮਤ ਰਹਿ ਗਿਆ ਹੈ। ਸਿੱਖਾਂ ਦੀ ਨੌਜਵਾਨ ਪੀੜ੍ਹੀ ਨੇ ਹੋਲੇ ਮਹੱਲੇ ਨੂੰ ਮੁੜ ਹਿੰਦੂ ਰਵਾਇਤਾਂ ਅਨੁਸਾਰ ਹੋਲੀ ਦੀ ਤਰ੍ਹਾਂ ਹੀ ਮਨਾਉਣਾ ਸ਼ੁਰੂ ਕਰ ਦਿੱਤਾ ਹੈ। ਜਰਾ ਇਤਿਹਾਸ ਤੇ ਨਜ਼ਰ ਮਾਰੋ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਇੱਕ ਵੀ ਅਜਿਹੀ ਮਿਸਾਲ ਨਹੀਂ ਮਿਲਦੀ ਜਦੋਂ ਗੁਰੂ ਜੀ ਜਾਂ ਉਹਨਾਂ ਦੇ ਸਮਕਾਲੀ ਸਿੱਖਾਂ ਨੇ ਕਦੇ ਰਵਾਇਤੀ ਹੋਲੀ ਖੇਡੀ ਹੋਵੇ। ਲੁਕਾਈ ਨੂੰ ਇਹਨਾਂ ਕੱਚੀਆਂ ਹੋਲੀਆਂ ਵਿੱਚੋਂ ਕੱਢ ਕੇ ਗੁਰਬਾਣੀ ਅਤੇ ਇਤਿਹਾਸ ਤੋਂ ਸੇਧ ਲੈ ਕੇ ਪਰਮਾਤਮਾ ਦੇ ਰੰਗ ਵਿੱਚ ਰੰਗੀ ਹੋਈ ਜੀਵਨ ਸ਼ੈਲੀ ਨੂੰ ਸਵੱਛ ਰੰਗਤ ਦੇਣ ਦਾ ਯਤਨ ਕਰਨਾ ਚਾਹੀਦਾ ਹੈ। ਆਪਸ ਵਿੱਚ ਲੜਨ ਦੀ ਬਜਾਏ ਕੌਮ ਨੂੰ ਇੱਕ ਨਿਸ਼ਾਨ ਥੱਲੇ ਇਕੱਠੇ ਹੋਣਾ ਚਾਹੀਦਾ ਹੈ। ਜ਼ੁਲਮ ਤੇ ਅਨਿਆਂ ਨਾਲ ਲੜਨ ਲਈ ਪੰਥ ਨੂੰ ਆਪਣੇ ਆਪ ਨੂੰ ਹਰ ਪੱਖੋਂ ਮਜ਼ਬੂਤ ਕਰਨਾ ਚਾਹੀਦਾ ਹੈ। ਲੋੜ ਹੈ ਸਾਨੂੰ ਘਰ ਘਰ ਜਾ ਕੇ, ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਪ੍ਰਚਾਰ ਰਾਹੀਂ ਪੰਥ ਤੇ ਗੁਰੂ ਗ੍ਰੰਥ ਨਾਲ ਜੋੜਨ ਦੀ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।